ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਠੰਡਾ ਬੁਰਜ ਦੇ ਦਰਸ਼ਨ ਕਰ ਰਹੇ ਹਾਂ, ਜੋ ਕਿ ਜਿੱਥੇ ਦਾਦੀ ਮਾਤਾ ਮਾਤਾ ਗੁਜਰ ਕੌਰ ਔਰ ਸਾਹਿਬਜ਼ਾਦੇ ਸਾਹਿਬ ਸ੍ਰੀ ਜੋਰਾਵਰ ਸਿੰਘ ਜੀ, ਸਾਹਿਬਜ਼ਾਦੇ ਸਾਹਿਬ ਸ੍ਰੀ ਫਤਿਹ ਸਿੰਘ ਜੀ ਜਿਸ ਅਸਥਾਨ ਦੇ ਉੱਪਰ ਕੈਦ ਕੀਤੇ ਗਏ ਸੀ, ਇਹ ਉਹ ਠੰਡਾ ਬੁਰਜ ਹੈ ਜੀ। ਸੰਗਤ ਜੀ, ਦਰਸ਼ਨ ਕਰ ਸਕਦੇ ਹੋ ਔਰ ਹੋਰ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਦਰਸ਼ਨ ਕਰਵਾਓ, ਠੰਡੇ ਬੁਰਜ ਦੇ ਦਰਸ਼ਨ ਕਰ ਸਕੇ। ਔਰ ਦਾਦੀ ਮਾਤਾ ਜੀਆਂ ਨੂੰ ਇੱਥੇ ਕੈਦ ਕੀਤਾ ਗਿਆ ਸੀ ਔਰ ਆਪਣੇ ਸਾਹਿਬਜ਼ਾਦੇ ਸਾਹਿਬ ਸ੍ਰੀ ਜੋਰਾਵਰ ਸਿੰਘ ਜੀਆਂ ਨੂੰ ਵੀ ਇੱਥੇ ਹੀ ਕੈਦ ਕੀਤਾ ਗਿਆ ਸੀਗਾ। ਸਾਹਿਬਜ਼ਾਦੇ ਸਾਹਿਬ ਸ੍ਰੀ ਜੋਰਾਵਰ ਸਿੰਘ ਜੀਆਂ ਤੁਸੀਂ ਕਰ ਸਕਦੇ ਹੋ ਜੀ ਦਰਸ਼ਨ ਇਸ ਸਥਾਨ ਦੇ, ਜਿੱਥੇ ਦਾਦੀ ਮਾਤਾ ਜੀ ਮਾਤਾ ਗੁਜਰ ਕੌਰ ਔਰ ਸਾਹਿਬਜ਼ਾਦੇ ਸਾਹਿਬ ਸ੍ਰੀ ਜੋਰਾਵਰ ਸਿੰਘ ਜੀ, ਸਾਹਿਬਜ਼ਾਦੇ ਸਾਹਿਬ ਸ੍ਰੀ ਫਤਿਹ ਸਿੰਘ ਜੀਆਂ ਨੂੰ ਇਸ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ ਪਾਪੀ ਦੁਸ਼ਟਾਂ ਦੇ ਵੱਲੋਂ ਪੋਹ ਦੇ ਮਹੀਨੇ ਦੇ ਵਿੱਚ। ਇਸ ਸਥਾਨ ਦੇ ਸੰਗਤ ਜੀ ਦਰਸ਼ਨ ਕਰੋ ਔਰ ਵਾਹਿਗੁਰੂ ਲਿਖ ਕੇ ਵਾਹਿਗੁਰੂ ਦਾਦੀ ਮਾਤਾ ਜੀਆਂ ਔਰ ਆਪਣੇ ਸਾਹਿਬਜ਼ਾਦਾ ਜੀਆਂ ਦੇ ਕੋਲੇ ਆਪਣੀਆਂ ਹਾਜ਼ਰੀਆਂ ਲਵਾਓ ਜੀ। ਤੁਸੀਂ ਇਸ ਸਥਾਨ ਦੇ ਉੱਪਰ ਠੰਡੇ ਬੁਰਜ ਦੇ ਵਿੱਚ ਹੀ ਇੱਥੇ ਦੁਸ਼ਟਾਂ ਪਾਪੀਆਂ ਦੇ ਵੱਲੋਂ ਜਿੱਥੇ ਦਾਦੀ ਮਾਤਾ ਔਰ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਦੁਸ਼ਟਾਂ ਨੇ ਕੈਦ ਕਰਕੇ ਰੱਖਿਆ ਹੋਇਆ ਬੁਰਜ ਹੈ, ਉਹ ਸਥਾਨ ਹੈ ਜਿੱਥੇ ਦਾਦੀ ਮਾਤਾ ਜੀਆਂ ਨੂੰ ਔਰ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਪਾਪੀਆਂ ਵੱਲੋਂ ਕੈਦ ਕੀਤਾ ਗਿਆ ਸੀਗਾ ਜੀ। ਇਹ ਉਹ ਸਥਾਨ ਹੈ ਕੌਰ ਜੀਆਂ ਦੇ ਦਰਸ਼ਨ ਕਰਨ ਦੇ ਲਈ ਔਰ ਸਾਹਿਬਜ਼ਾਦੇ ਸਾਹਿਬ ਜੀ, ਸਾਹਿਬਜ਼ਾਦੇ ਸਾਹਿਬ ਸ੍ਰੀ ਜੋਰਾਵਰ ਸਿੰਘ ਜੀ, ਸਾਹਿਬਜ਼ਾਦੇ ਸਾਹਿਬ ਸ੍ਰੀ ਫਤਿਹ ਸਿੰਘ ਜੀਆਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਪੂਰੀ ਸੰਗਤ ਹਰ ਸਾਲ ਹਰ ਟਾਈਮ ਇਸ ਸਥਾਨ ਦੇ ਉੱਤੇ ਭਾਰੀ ਇਕੱਠ ਦੇ ਨਾਲ ਪੂਰੀ ਸੰਗਤ ਪਹੁੰਚਦੀ ਹੈ। ਸਿੱਖ ਸੰਗਤ ਸਾਹਿਬਜ਼ਾਦੇ ਸਾਹਿਬ ਜੀਆਂ ਤੋਂ ਅਸੀਰਵਾਦ ਲੈਣ ਦੇ ਲਈ ਔਰ ਦਾਦੀ ਮਾਤਾ ਜੀਆਂ ਤੋਂ ਅਸੀਰਵਾਦ ਲੈਣ ਦੇ ਲਈ ਉਹਨਾਂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਜਾਂਦੀ ਹੈ ਜੀ। ਠੰਡਾ ਬੁਰਜ ਹੈ ਜੀ।
ਪੂਰੇ ਉਸ ਟਾਈਮ ਦੇ ਵਿੱਚ ਬੜੀ ਮਤਲਬ ਕਿ ਜੀਆਂ ਨੂੰ ਔਰ ਦਾਦੀ ਮਾਤਾ ਜੀ ਨੂੰ। ਇਹ ਉਹ ਸਥਾਨ ਹੈ ਜੀ ਸੰਗਤ ਜੀ, ਇਸ ਸਥਾਨ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸੰਗਤ ਜੀ, ਇਸ ਦੇ ਉੱਪਰ ਉੱਚੇ ਸਥਾਨ ਦੇ ਉੱਪਰ ਉਚਾਈ ਦੇ ਵਿੱਚ ਜਦ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਕੈਦ ਕੀਤਾ ਹੋਣਾ ਔਰ ਦਾਦੀ ਮਾਤਾ ਜੀਆਂ ਨੂੰ ਕੈਦ ਕੀਤਾ, ਉਸ ਟਾਈਮ ਕਿਹੋ ਜਿਹਾ ਵੇਲਾ ਹੋਣਾ, ਕਿਸ ਤਰ੍ਹਾਂ ਦਾਦੀ ਮਾਤਾ ਜੀਆਂ ਨੇ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਸੰਭਾਲ ਕੇ ਆਪਣੇ ਕੋਲ ਰੱਖਿਆ, ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਉਹਨਾਂ ਦੇ ਦਾਦਾ ਜੀਆਂ ਦੀਆਂ ਕੀਤੀਆਂ ਕੁਰਬਾਨੀਆਂ ਬਾਰੇ ਸਮਝਾ ਕੇ ਉਹਨਾਂ ਨੂੰ ਦ੍ਰਿੜ ਇਰਾਦੇ ਵਾਲੇ ਬਣਾ ਕੇ ਜਦ ਦਾਦੀ ਮਾਤਾ ਜੀਆਂ ਨੇ ਕਲਗੀਆਂ ਸਜਾ ਕੇ ਇਸ ਸਥਾਨ ਦੇ ਉੱਪਰੋਂ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਤਿਆਰ ਬਰ ਤਿਆਰ ਕਰਕੇ ਉਸ ਦੁਸ਼ਟ ਦੀ ਕਚਹਿਰੀ ਦੇ ਵਿੱਚ ਜਦ ਪੇਸ਼ ਕੀਤਾ ਸੀ, ਉਸ ਦੁਸ਼ਟ ਨੇ ਜਦ ਟਾਕੀ ਦੇ ਰਾਹੀਂ ਸਾਹਿਬਜ਼ਾਦੇ ਸਾਹਿਬ ਜੀਆਂ ਨੂੰ ਆਉਣ ਦੇ ਲਈ ਕਿਹਾ ਸੀ ਕਿ ਉਹ ਟਾਕੀ ਬੜੀ ਛੋਟੀ ਸੀ ਜਿਸ ਦੇ ਵਿੱਚ ਦੀ ਉਹਨਾਂ ਨੂੰ ਉਹਨੂੰ ਲੱਗਦਾ ਸੀ ਦੁਸ਼ਟ ਨੂੰ ਕਿ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪੁੱਤਰ ਨੀਵੀਂ ਪਾਉਣਗੇ, ਪਰ ਉਹਨਾਂ ਛੋਟੀਆਂ ਨਿਮਾਣੀਆਂ ਜਿੰਦਾਂ ਨੇ ਜਦ ਉਸ ਸਥਾਨ ਜਿੱਥੇ ਉਹਨਾਂ ਨੂੰ ਬੁਲਾਇਆ, ਉੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਜਦ ਆਪਣੇ ਚਰਨ ਪਾਏ, ਉਹਨਾਂ ਨੇ ਜਦ ਨੀਵੀਂ ਨਾ ਪਾਈ ਤਾਂ ਉਹ ਦੁਸ਼ਟ ਪਾਪੀ ਬੜਾ ਗੁੱਸੇ ਦੇ ਵਿੱਚ ਆਇਆ ਕਿ ਇਹ ਉਸ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਦੇ ਪੁੱਤਰ ਕਿਉਂ ਨਹੀਂ ਨੀਵੀਂ ਪਾ ਰਹੇ। ਇਸ ਗੁੱਸੇ ਦੇ ਵਿੱਚ ਹੀ ਉਹ ਮਤਲਬ ਕਿ ਕਰਲ ਕਰਲਾ ਪਾ ਕੇ ਮਰ ਚੁੱਕਿਆ ਔਰ ਬੜਾ ਤੜਫ ਕੇ ਮਰਿਆ ਸੀ ਉਹ ਦੁਸ਼ਟ ਪਾਪੀ, ਜਿਸ ਨੇ ਛੋਟੀਆਂ ਜਿੰਦਾਂ ਨੂੰ, ਨਿਮਾਣੀਆਂ ਜਿੰਦਾਂ ਨੂੰ ਇਸ ਸਥਾਨ ਦੇ ਉੱਪਰ ਕੈਦ ਕੀਤਾ ਸੀ। ਸੰਗਤ ਜੀ, ਦਰਸ਼ਨ ਕਰੋ, ਵੱਧ ਤੋਂ ਵੱਧ ਕਮੈਂਟ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰ ਸਕਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।